ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲਦੇ ਆ ਕੰਮ ਖੁਸ਼ੀਆਂ ਦੇ ਦਿਹਾੜੇ ਤੇ। ਬਾਈ ਅੱਜ ਜਾਣਾ ਮੈਰਿਜ, ਵਿਆਹ ਆ ਗਿਆ ਰਿਸ਼ਤੇਦਾਰੀ 'ਚ। ਸੋ ਆਪਣੀ ਆਪਣੀ ਸਾਰਿਆਂ ਨੇ ਕੱਢੀ ਵੀ ਟੌਰ। ਤੇ ਬਾਕੀ ਬਾਈ ਬਲੌਗ ਆ ਜਿਹੜਾ ਉੱਥੇ ਜੇ ਖਿੱਚ ਹੋਇਆ ਮਾੜਾ ਮੋਟਾ ਖਿੱਚਾਂਗੇ ਤਾਂ, ਬਾਕੀ ਨਹੀਂ ਵੀ ਆਪਣੇ ਘਰ ਦਾ ਹੀ ਆਪਣੇ ਠੀਕ ਆ, ਫੈਮਿਲੀ ਦਾ ਹੀ ਵੀ। ਚਲੋ ਬਾਕੀ ਚੱਲੀ ਜਾਂਦੇ ਆ। ਠੰਡ ਵੀ ਵਾਧੂ ਆ ਵੀ, ਮੌਸਮ ਪਹਿਲਾਂ ਇੱਕ ਗੱਲਾਂ ਖੁੱਲ ਗਿਆ ਤਾਂ ਮੁੜ ਕੇ ਬੱਦਲਵਾਈ ਹੋ ਗਈ। ਸੋ ਬਾਕੀ ਰਾਹ ਦੇ ਵਿੱਚ ਤੇ ਹੋਰ ਵੀ ਰਿਸ਼ਤੇਦਾਰ ਚੱਕਣੇ ਆ, ਗੱਡੀ ਤਿਆਰ ਹੈ ਵੀ ਪਰਮਵੀਰ ਦੀ ਮਾਸੀ, ਮਾਸੀ ਦੀ ਕੁੜੀ ਤੇ ਇੱਕ ਛੋਟਾ ਜਿਹਾ ਬੇਟਾ ਉਹਨਾਂ ਦਾ, ਉਹ ਵੀ ਲੈਣੇ ਆ। ਵੀ ਟਾਈਮ ਤਾਂ ਵੱਜ ਚੁੱਕੇ ਇਸ ਟਾਈਮ 10:15 ਹੋ ਗਏ। ਸੋ ਚਲੋ ਸਿਆਲ ਕਰਕੇ ਜਿਹੜੇ ਪ੍ਰੋਗਰਾਮ ਆ ਤੁਹਾਨੂੰ ਪਤਾ ਵੀ ਲੇਟ ਹੋਏ ਜਾਂਦੇ ਆ। ਲੱਗੇ ਪਏ ਤਾਂ ਸੁਬਾਹ ਦੇ ਆ ਵੀ ਇਹ ਆਪਣਾ ਬਾਈ ਤਿਆਰੀ ਪਰ ਲੱਗੇ ਹੋਏ ਆ। ਆਪਾਂ ਨੇ ਆਪਣੀ ਗੱਡੀ ਧੋਤੀ ਆ, ਗੱਡੀ ਦਾ ਵੀ ਬਹੁਤ ਬੁਰਾ ਹਾਲ ਤਾ। ਸੋ ਅੱਜ ਇਹਦਾ ਵੀ ਜੂਠ ਜਿਹਾ ਵੜਤਾ, ਘੰਟੇ 2 ਘੰਟੇ ਲੱਗੇ ਆ ਵੀ। ਬਾਕੀ ਚਲੋ ਚੱਲੀ ਜਾਂਦਾ, ਤੁਹਾਨੂੰ ਸਾਰਿਆਂ ਨਾਲ ਮਿਲਾਉਂਦਾ। ਸਭ ਤੋਂ ਪਹਿਲਾਂ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਟੌਰ ਕੱਢ ਲਈ?
ਹਾਂਜੀ।
ਕਿੰਨੀ ਕੁ?
ਬਹੁਤ।
ਲੋ ਭਾਈ, ਇੱਧਰ ਦੇਖੋ ਬਈ, ਮੈਂ ਕਹਿੰਦਾ ਤੂੰ ਘਰੇ ਰਹਿ ਜਾ ਮਿੱਟੋ।
ਨਹੀਂ, ਮੈਂ ਵੀ ਜਾਊਂਗੀ।
ਲੋ ਬਾਈ, ਘਰ ਸਾਡੇ ਕੋਈ ਨਹੀਂ, ਅਮਨ ਗਿਆ ਵਾ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਪਾਪਾ ਜੀ ਉੱਧਰ ਭੈਣ ਕੋਲ ਗਏ ਆ ਵੀ ਉਹਨਾਂ ਨੇ ਚਲੋ ਆ ਜਾਣਾ। ਅਸੀਂ ਮੁੜਨਾ ਹੁਣ ਰਾਤ ਨੂੰ ਬਾਈ 9 ਕੁ ਵਜੇ ਤੱਕ।
ਹਾਂਜੀ। ਹਾਂਜੀ।
ਠੀਕ ਨੀ? ਪਹਿਲਾਂ ਹੁਣ ਆਇਆ ਬੰਦੇ ਨੂੰ ਮਿਲੋ ਸਾਡੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਦੇਖ ਲੈ ਜੇ ਤੈਂ ਰਹਿਣਾ ਘਰ ਤੂੰ ਰਹਿ ਜਾ।
ਜਾਣਾ।
ਕੋਈ ਤਾਂ ਰਹਿ ਜਾਓ ਘਰ ਰਾਖੀ ਨੂੰ।
ਨਹੀਂ।
ਕਿ ਚੋਰਾਂ ਤੇ ਚੋਰੀ ਕਰਾਉਣੀ ਆ? ਹੈਂ? ਹਾਂ ਬਈ ਜਸ਼ਨ, ਕੋਈ ਰਹਿ ਜਾਓ।
ਨਹੀਂ।
ਇੱਧਰ ਮਿਲੋ ਜੀ, ਲੈ ਲੈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੇ ਜ਼ਿਆਦਾ ਪੈਸੇ ਆ ਮੈਨੂੰ ਦੇ ਦੇ ਥੋੜ੍ਹੇ ਜਿਹੇ।
ਪਰਸ 'ਚ ਤੁਹਾਡੇ ਹੀ ਆ ਜੀ, ਤੁਹਾਡੇ ਹੀ ਕੱਢ ਕੇ ਹੁਣ ਪਰਸ ਸ਼ਿਫਟ ਕਰ ਲਏ।
ਹਾਂ ਹਾਂ।
ਹਾਂਜੀ।
ਦੇਖ ਲੈ, ਤਿਆਰੀ ਹੈ?
ਹਾਂਜੀ ਹਾਂ, ਤਿਆਰੀ ਹੈ ਜੀ। ਮੈਰਿਜ ਤੇ ਚੱਲੇ ਆ ਜੀ। ਰਸਤੇ ਤੋਂ ਭੈਣ ਬਿਠਾ ਲੈਣੀ ਨਾਲ, ਬੇਟਾ ਉਹਨਾਂ ਦਾ ਛੋਟਾ ਤਾਂ ਤੁਹਾਨੂੰ ਪਤਾ ਵੀ ਭਾਜੀ ਦੀ ਡੈਥ ਹੋਈ ਵੀ ਆ।
ਠੰਡ ਕਰਕੇ।
ਫਿਰ ਠੰਡ ਕਰਕੇ ਫਿਰ ਸੋਚ ਲਿਆ ਵੀ ਥੋੜਾ ਜਿਹਾ ਅੱਗੇ ਨੂੰ।
ਨਾ ਠੀਕ ਹੈ। ਲੋ ਭਾਈ, ਕੱਲ੍ਹ ਨੂੰ ਜਿਹੜਾ ਅਸੀਂ
ਮੋਟਰਸਾਈਕਲ ਪਰ ਤਾਂ ਅੱਜ ਆਪਣਾ ਵੀ ਬੁਰਾ ਹਾਲ ਤਾਂ, ਕੱਲ ਸੋਹਣਾ ਮੌਸਮ ਖੁੱਲ ਗਿਆ, ਧੁੱਪ ਆ ਗਈ ਤੇ ਅੱਜ ਨਹੀਂ ਲੱਗਦੀ ਆਉਂਦੀ।
ਜਿਹੜਾ ਅਸੀਂ ਬਾਈ ਕੱਲ੍ਹ ਨੂੰ ਵਿਆਹ ਜਾਣਾ, ਸਾਡੇ ਪਿੰਡ ਤੋਂ ਉਰੇ 4-5 ਕਿਲੋਮੀਟਰ ਏਰੀਏ 'ਚ ਹੈ ਪੈਲਸ। ਸੋ ਇਸ ਕਰਕੇ ਦੂਏ ਰਿਸ਼ਤੇਦਾਰਾਂ ਨੇ ਵੀ ਨਾਲੇ ਆ ਜਾਣਾ ਹੁਣ ਅੱਜ।
ਹਾਂਜੀ, ਨਾਲੇ ਲਿਆਉਂਗੇ ਜੀ ਇੱਧਰ ਨੂੰ, ਫਿਰ ਇੱਧਰ ਤੇ ਰੈਡੀ ਹੋ ਕੇ ਚੱਲਾਂਗੇ। ਉੱਧਰ ਤੇ ਦੂਆ ਭੈਣ ਆ ਜਾਏ ਜੀ ਉੱਧਰ ਤੇ।
ਜਸ਼ਨ ਤਾਂ ਮਹਿੰਦੀ ਲਾਈ ਰਾਤ ਹੈ?
ਹਾਂਜੀ।
ਲੈ ਭਾਈ, ਰਾਤ ਮਹਿੰਦੀ ਲਾਈ ਇਹਨੇ, ਕੱਲੀ ਨੇ ਲਵਾਈ, ਮਾਂ ਨੇ ਤਾਂ ਨਹੀਂ ਲਾਈ ਹੈਗੀ।
ਬਸ
ਤੈਨੂੰ ਨਹੀਂ ਚਾਅ ਵਿਆਹ ਦੀ ਮਹਿੰਦੀ ਦਾ?
ਚਾਅ ਨਾ ਮੈਂ ਵੀ ਮਾਰ ਲੈਣਾ ਵਿੱਚ ਵਿਚਾਲੇ, 2 ਵਜੇ ਵੱਜ ਗਏ ਆ।
ਹੂੰ ਵਿਆਹ ਦੇ ਵਿੱਚ
ਤੁਹਾਨੂੰ ਪਤਾ ਫਿਰ ਕੰਮ ਵੀ ਸਰਦੀ ਇਕੱਲੇ ਜਾਣੇ ਤਾਂ ਕਰਕੇ ਔਖਾ ਹੋ ਜਾਂਦਾ ਥੋੜਾ ਜਿਹਾ।
ਆੜੀ ਤਾਂ ਘੜੀ ਨਹੀਂ ਲਾਈ ਅੱਜ। ਹੂੰ ਕਿ ਹੈ ਹੀ ਨਹੀਂ।
ਅੰਦਰ ਪਈ।
ਗੁੜੀਆ ਤਾਂ ਕਹੀ ਦਿੰਦੀ, ਕਹਿੰਦੀ ਸੀ ਮੰਮੀ ਮੈਂ ਲਾਉਣੀ ਵਿਆਹ ਨੂੰ, ਮੈਂ ਲਾਉਣੀ। ਚਲੋ ਜਿਹਦਾ ਚੌਕ ਪਗਾਤਾ ਮੈਂ।
ਅੱਛਾ, ਆਪਣੇ ਚਾਅ ਮਾਰ ਲਿਆ, ਕੁੜੀ ਦਾ ਚਾਅ ਪਕਾਤਾ ਹੈ।
ਹਾਂਜੀ।
ਚਲੋ ਭਾਈ, ਮਾਂ ਚਾਹੀਦੀ ਹੈ ਜੀ। ਹਾਂ ਬਈ ਜਸ਼ਨ, ਆ ਕਿਆ ਕਾਲਾ ਜਿਹਾ ਧਾਗਾ ਦਿਖਦਾ? ਅੱਛਾ, ਉਈਓ ਤਾਂ। ਲੈ ਭਾਈ, ਜਸ਼ਨ ਦੀ ਕੋਟੀ ਤਾਂ ਬਾਈ ਬਹੁਤ ਨਿੱਘੀ ਆ।
ਚਲੋ ਚੱਲ।
ਹਾਂਜੀ।
ਹਾਂਜੀ।
ਹੈਂ, ਠੰਡ ਤੇ ਮੌਜਾਂ ਮੌਜਾਂ।
ਨਾ ਬੱਚਿਆਂ ਨੇ ਤਾਂ ਪਾਏ ਵੀ ਦੋ ਦੋ ਤਿੰਨ ਤਿੰਨ ਕੱਪੜੇ ਵੀ ਠੰਡ ਤੇ ਵੀ ਸੇਫਟੀ ਜ਼ਰੂਰੀ ਹੈ।
ਹਾਂ, ਜਿੰਦੇ ਲਾਤੇ।
ਹਾਂਜੀ।
ਚਾਬੀ ਕੱਢ, ਬਾਬਾ ਜੀ ਨੂੰ ਦੇਣੀ ਆ। ਠੀਕ ਆ, ਕਿੱਥੇ ਆ? ਉਹ ਉੱਥੇ ਪਈ ਆ ਤੇ ਮੈਂ ਫਿਰ ਫੜਾਉਂਗਾ। ਹਾਂ ਬਈ, ਠੀਕ ਆ। ਤੇ ਬਾਕੀ ਭਾਈ ਗੱਡੀ ਆ ਜਿਹੜੀ ਬਾਈ, ਇਹਦਾ ਵੀ ਅੱਜ ਬਾਈ ਦੇਖੋ, ਉਹੀ ਗੱਡੀ ਆ, ਦੇਖੋ ਤਾਂ ਐ ਬਣਾਤੀ ਧੋ ਕੇ, ਠੀਕ ਨੀ? ਹਲੋ, ਚੱਲੀ ਜਾਂਦਾ ਬਾਕੀ ਬਾਈ ਕੰਮ, ਬੂਟੇ ਬਾਟੇ ਜਸ਼ਨ ਦੇਖੀ ਜਾਂਦੀ ਹੈ। ਤੇ ਬਾਕੀ ਟਰੈਕਟਰ ਉਦਣ ਦਾ ਹੀ ਆਇਆ ਖੜਾ ਕੇ, ਠੀਕ ਨੀ? ਹਲੋ, ਚਲੋ ਬਾਕੀ ਐਨ ਬਾਈ ਗੱਡੀ ਦਾ ਜਿਹੜਾ ਮੌਜ ਆ, ਇਹ ਸਿਆਲ ਦੇ ਵਿੱਚ ਆ ਕੇ ਪਤਾ ਲੱਗਦਾ ਗੱਡੀ ਦਾ ਵੀ ਹਾਂ ਹੈਗਾ। ਲਓ ਭਾਈ, ਗਰਾਰੀ ਅੜ ਗਈ, ਦਰਵਾਜ਼ਾ ਲਾ ਦਿੱਤਾ ਤਾ। ਪਾਪਾ ਜੀ ਗਏ ਸੀ ਕੋਠੇ ਪਰ, ਸਾਨੂੰ ਤਾਂ ਆਏ ਵੀ ਖੇਤ ਗਏ ਵੇ, ਉਹ ਤਾਰ ਦੇਖਣ ਗਏ ਤੇ ਉਹ ਦੇਖੋ।
ਇੱਕ ਨੇ ਖੁੱਲਣ ਲੱਗੇ ਤਾਂ ਬਸ ਫਿਰ ਲਓ।
ਲੈ ਵੀ
ਫਸਾਤੀ ਧੱਕੇ ਗਏ।
ਚਲੋ ਘੁਮਾ ਨੂੰ ਇੱਕ ਗਲਾ ਪੁੱਤ ਪਿੱਛੇ। ਦੇਖਿਓ, ਇੱਕ ਗੇਟ ਹੈ, ਇਹ ਖੁੱਲ ਗਿਆ। ਦੋ ਗੱਲਾਂ ਘੁਮਾਤਾ, ਦੋ ਗੱਲਾਂ ਗੇੜਾ ਦੇਤਾ ਹਨਾ।
ਹਾਂਜੀ, ਆਪਾਂ ਉਹਨੂੰ ਆਏ ਇੱਕ ਵਾਰ ਕਰਕੇ ਖੁੱਲਿਆ ਨਹੀਂ, ਮੈਂ ਕਿਹਾ ਦੋ ਵਾਰ।
ਲੈ ਮੈਂ ਬਿੱਲੀ ਨੂੰ ਪੁੱਛਿਆ ਬਾਬਾ ਜੀ ਕਿੱਥੇ, ਕਹਿੰਦੀ ਹੈ ਨਹੀਂ ਭਾਈ। ਇਹ ਕਮਰੇ 'ਚ ਵੀ ਦੇਖ ਲਿਆ, ਉੱਧਰ ਵੀ।
ਜਸ਼ਨ ਜਾਈ ਮੜੇ ਚਾਬੀ ਆ ਫੜੇ ਜੀ, ਪਰਸ ਫੜੇ, ਕੋਟੀ ਹੋਰ ਕੱਢਣੀ ਆ।
ਹਾਂ, ਕਿਆ ਹੋ ਗਿਆ? ਲੈ ਲੈ ਲੋ, ਇਹ ਵੀ ਕੰਮ ਚੱਲ ਪਿਆ। ਮੈਨੂੰ ਪਤਾ ਤਾਂ, ਮੈਂ ਸੋਚ ਲਿਆ ਤਾਂ ਵੀ ਇੱਕ ਗਿੱਲਾ ਜਿੰਦਾ ਲੱਗਣ ਤੇ ਬਾਅਦ ਵੀ ਖੁੱਲਣਾ ਜਿੰਦਾ ਜ਼ਰੂਰ ਹੈ। ਜਸ਼ਨ, ਜਿਹੜੇ ਨਵੇਂ ਸੂਟ ਸਵਾਏ ਉਹ ਕਦ ਪਾਉਣੇ ਆ?
ਉਹ ਕੱਲ ਬਰਾਤ ਨੂੰ ਪਾਉਂਗੇ।
ਲੈ ਕੰਮੋ, ਤੈਨੂੰ ਦਵਾਇਆ ਕੋਈ ਨਵਾਂ ਸੂਟ ਕਿ ਨਹੀਂ? ਹੈਂ, ਉਹ ਦੇਖੋ ਬਾਈ ਕੰਮ ਚੱਲਦਾ। ਪਾਪਾ ਜੀ ਨੇ ਦਵਾਇਆ ਤੈਨੂੰ ਕੋਈ ਨਵਾਂ ਸੂਟ?
ਨਹੀਂ।
ਬਾਪਾਂ ਦਾ ਬੁੱਪ ਉਹੀ ਆ ਬਸ ਹਨਾ, ਲੁੰਦੇ ਵਾਲੇ।
ਨਹੀਂ ਯਾਰ, ਆਪਣੀ ਸ਼ੋਪਿੰਗ ਪਹਿਲਾਂ ਕਰ ਲਈ ਤੀ ਜਦੋਂ ਮੈਂ ਬੂਆ ਕੋਲ ਗਈ ਵੀ ਸੀ।
ਹਾਂ ਠੀਕ ਆ, ਠੀਕ ਆ, ਇਹਨੇ ਯਾਦ ਕਰ ਲਈ ਤੀ।
ਹਾਂਜੀ।
ਠੀਕ ਆ, ਠੀਕ ਆ। ਤੁਸੀਂ ਨਹੀਂ ਕਰੀ ਹੈਗੀ ਜਾਣੀ। ਇਹ ਠੀਕ ਆ ਬਾਈ, ਬਲੌਗ ਤੁਸੀਂ ਦੇਖਦੇ ਹੀ ਆ ਵੀ ਕੱਪੜੇ ਦੋਹੇ ਬਰਾਬਰ ਲਿਆਉਂਦੇ ਆ।
ਮੈਂ ਤਾਂ ਗਈ ਵੀ ਤੀ, ਮੈਂ ਕਿਵੇਂ ਕਰੀ?
ਇਹ ਤਾਂ ਕੋਈ ਗੱਲ ਨਹੀਂ। ਆ ਫੜ ਲਾ ਮੰਮੀ ਦਾ ਬੈਗ ਆਪਣੀ ਦਾ ਲੈ। ਠੀਕ ਨਹੀਂ, ਇਹ ਤਾਂ ਗੱਲ ਹੁੰਦੀ ਨਹੀਂ ਹਨਾ ਅੜੀ? ਹੈਂ, ਹਾਂ ਬਈ ਗਰ।
ਚਾਬੀ ਗਲਤੀ ਕਰੀ।
ਲੋ ਭਾਈ, ਦੁਬਾਰਾ ਤੇ ਕੰਮ ਚੱਲਿਆ, ਕੋਟੀ ਬਦਲ ਹੋ ਗਈ। ਇਹ ਕੰਮ ਮੈਨੂੰ ਲੱਗਦਾ ਲੋਟ ਨਹੀਂ ਆਉਂਦਾ ਇਹਨਾਂ ਦਾ। ਦੇਖੋ, ਲੱਗਦਾ ਵੀ ਮੈਨੂੰ ਵਿਆਹ ਜਾਣਾ ਨਹੀਂ ਹੈਗਾ ਜਿਹੜਾ ਮੈਂ ਦੂਰ ਖੜਾ ਦੇਖਦਾ।
ਬਸ ਤਿਆਰੀ ਹੋ ਜੀ ਵਿਆਹ ਦੀ ਹੁਣ।
ਹਾਂ, ਹੁਣ ਕੋਟੀ ਉਹ ਜ਼ਿਆਦਾ ਖਰਾਬ ਹੋ ਗਈ ਸੀ।
ਕੱਪੜੇ ਕੁਪੜੇ ਰੱਖਦੇ। ਉਹ ਥੋੜੇ ਜਿਹੇ ਬਟਨ ਜਿਹੇ ਖੁੱਲਦੇ ਤੇ ਜੀ ਉਹਦੇ, ਮੈਂ ਕਿਹਾ ਠੰਡ ਦਾ ਮੌਸਮ ਆ, ਫਿਰ ਕਿਤੇ ਵਿਆਹ ਦੇ ਚੱਕਰ ਵਿੱਚ ਸਿਹਤ ਖਰਾਬ ਹੋ ਜਾਵੇ।
ਮਾਰੇ ਨਾ। ਹਾਂਜੀ।
ਜਸ਼ਨ, ਤੂੰ ਦੇਖ ਲੈ ਜੇ ਤੈਂ ਬਦਲਣੀ ਹੈ ਕੋਈ ਹੁਣ, ਰਹਿ ਨਾ ਜਾਵੇ।
ਨਹੀਂ, ਮੇਰੀ ਤਾਂ ਠੀਕ ਹੈ।
ਉਹ ਪਰਮ ਦੀ ਵੀ ਕੋਟੀ ਲੈ ਲਈ ਕੋਈ।
ਜਸ਼ਨ ਨੇ ਤਾਂ ਪਰਮ ਨੇ ਹੇਠਾਂ ਨੂੰ ਪਾਏ ਵਿੱਚ ਦੋ ਤਿੰਨ ਕੱਪੜੇ, ਹੇਠਾਂ ਨੂੰ ਗਰਮ ਗਰਮ ਪਾਏ ਵੇ ਆ।
ਅੱਛਾ, ਲੈ
ਹਾਂਜੀ, ਇਹ ਗੱਡੀ ਇਸ ਤਰ੍ਹਾਂ ਠੰਡ ਲੱਗਣੀ ਨਹੀਂ, ਉੱਥੇ ਵੀ ਇਹਨਾਂ ਨੇ ਟਿਕ ਕੇ ਤਾਂ ਬਹਿਣਾ ਨਹੀਂ ਹੈਗਾ, ਨੱਠ ਭੱਜ ਕਰਨੀ, ਤੁਹਾਨੂੰ ਪਤਾ ਬੱਚੇ ਇਕੱਠੇ ਹੋ ਜਾਂਦੇ, ਮਸੀਂ ਮਿਲਦੇ ਆ ਇਹ ਜਿਹੇ ਮੌਕੇ ਪਰ।
ਆਓ ਖਾ ਕੇ ਪਕੌੜੇ, ਇਹਨਾਂ ਨੇ ਕਿੱਥੇ ਕਿਸੇ ਨੂੰ ਦੇਖਣਾ ਜਦੋਂ ਕਰਨੀ ਹੈ।
ਖੇਡਣਾ ਇਹਨਾਂ ਨੇ ਇੱਥੇ।
ਚੱਲੀਏ ਫਿਰ।
ਨਿਆਣਾ ਥੋੜੀ ਘੱਟ ਠੰਡ ਮੰਨਦੇ ਹੁੰਦੇ ਆ।
ਚੱਲੋ।
ਹੈਂ,
ਨਿਆਣੇ ਤਾਂ ਥੋੜੇ ਜਿਹੇ ਘੱਟੇ ਠੰਡ ਮੰਨਦੇ ਵੀ ਅੱਜ ਪਾ ਲਈਏ ਨਾ ਪੈਂਟ ਪੂੰਟ ਜੀ।
ਲੋ ਭਾਈ, ਲਾਈਟਾਂ ਵਾਲੇ ਬੂਟ ਪਾ ਲਏ ਬੰਦੇ ਨੇ ਆਪਣੇ।
ਹਾਂਜੀ, ਇਹ ਪੈਂਟ ਦੇ ਹੇਠਾਂ ਨੂੰ ਵੀ ਗਰਮ ਪਜਾਮੀ ਆ, ਇਹਦੀ ਸੇਫਟੀ ਹੁੰਦੀ ਸਰੀਰ ਵਿੱਚ।
ਹੈਂ, ਚੈਨ। ਅੱਜ ਤਾਂ ਆਪਾਂ ਨੇ ਵੀ ਬਾਈ ਆਪਣੀ ਘੜੀ ਲਾ ਲਈ, ਕਦੇ ਕਦੇ ਟੌਰ ਕੱਢ ਲੈਣੀ ਚਾਹੀਦੀ ਹੈ।
ਹਾਂਜੀ, ਇਹ ਜਿਹੇ ਮੌਕੇ ਪਰ ਇਹ ਪਾ ਹੁੰਦੀਆਂ ਇਹ, ਨਹੀਂ ਫਿਰ ਘਰ ਤਾਂ ਕੰਮ ਕਾਰ ਹੁੰਦਾ ਹੀ, ਤੁਹਾਨੂੰ ਪਤਾ ਫਿਰ ਪੈਂਦੀਆਂ ਨਹੀਂ।
ਹੈਂ, ਹਾਂ, ਚਲੋ ਫਿਰ, ਚਲੋ ਬੈਠੋ ਗੱਡੀ 'ਚ, ਟਾਈਮ ਨਾਲੇ ਨਿਕਲੋ, ਰਿਸ਼ਤੇਦਾਰਾਂ ਨੂੰ ਵੀ ਲੈਣਾ। ਚਾਬੀ ਦੇਖੋ ਹੁਣ, ਦੇਖ ਲਓ ਕੋਈ ਡਿੱਗੀ 'ਚ ਸਮਾਨ ਰਹਿ ਨਾ ਗਿਆ ਹੋਵੇ। ਚਲੋ
ਨਹੀਂ, ਕੁਛ ਨਹੀਂ ਰਹਿੰਦਾ।
ਲੋ ਭਾਈ, ਚੱਲ ਵੀ ਕੁੰਡਾ ਖੋਲ ਦੇ। ਚਲੋ ਬਾਈ, ਬਾਕੀ ਰਿਸ਼ਤੇਦਾਰੀ 'ਚ ਜਾ ਕੇ ਮਾੜਾ ਜਿਹਾ ਮਿਲਦੇ ਆ। ਲੋ ਭਾਈ, ਰਿਸ਼ਤੇਦਾਰ ਪਹੁੰਚ ਗਏ ਸਾਡੇ ਜਿਹੜੇ ਚੱਕਣੇ ਆ ਅਸੀਂ। ਹਾਂ ਬਾਈ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੈਨੂੰ ਵੀ।
ਜੀ।
ਉਹ ਸਤਿ ਸ੍ਰੀ ਅਕਾਲ ਬੱਗੂ। ਲੈ
ਹੋਰ ਠੀਕ ਹੈ?
ਦੇਖ ਲਓ, ਠੰਡ ਹੈ।
ਬਸ ਠੰਡ ਤਾਂ ਹੈ, ਤਾਂ ਹੀ ਸ਼ਾਲਾਂ ਕੋਟੀਆਂ ਪਾ ਆਈਆਂ, ਡਰਦੀਆਂ ਵਿਆਹ ਤਾਂ ਮੈਂ ਕਿਹਾ ਦੋ ਘੜੀ ਦਾ, ਫਿਰ ਜਿਹੜਾ ਦਵਾਈ ਨੂੰ ਖੂਹ ਪੱਟ ਹੋਣਾ।
ਹਾਂ ਹਾਂ, ਉਹ ਆ ਮੇਲੇ ਤੇ ਆਇਆ ਬੰਦਾ, ਟੋਪੀ ਹੱਥ ਦੀ ਬੁਣੀ ਵੀ ਦੇਤੀ, ਨਾਨੀ ਦੀ ਲੱਗਦੀ ਹੈ, ਦਿਖਾਈ ਤੈਨੂੰ।
ਹਾਂ ਹਾਂ, ਇਹ ਖੋਲ ਕੇ ਨਹੀਂ ਸਿੱਟਦਾ ਤਾਂ ਦਿੱਤੀ ਹੈ, ਨਹੀਂ ਤਾਂ ਖੋਲ ਖੋਲ ਕੇ ਸਿੱਟੀ ਜਾਣੀ ਨੇ।
ਅੱਛਾ,
ਹੋਰ ਕਿਆ, ਫਿਰ ਬਿਮਾਰ ਛੇਤੀ ਹੋ ਜਾਂਦਾ।
ਇਹ ਬੰਨੀ ਵੀ ਹੈ ਜੀ, ਫਿਰ ਬੰਨੀ ਰਹਿੰਦੀ ਨਿਆਣਿਆਂ ਦੀ।
ਇਹ ਦਸੀਆਂ ਬੰਨ ਹੋ ਜਾਂਦੀਆਂ ਫਿਰ।
ਧੰਨਵਾਦ ਤੁਹਾਡਾ, ਤੁਸੀਂ ਤਿਆਰ ਖੜਿਆ, ਮੈਨੂੰ ਤਾਂ ਐਂ ਤਾਂ ਵੀ ਵੇਟ ਕਰਨੀ ਪੈਣੀ ਹੈ।
ਨਹੀਂ ਨਹੀਂ, ਅਸੀਂ ਤਾਂ ਤਿਆਰ ਹੋ ਗਏ।
ਆ ਜਾਓ ਫਿਰ, ਰੱਖੋ ਸਮਾਨ।
ਠੀਕ ਹੈ ਜੀ।
ਲੋ ਭਾਈ, ਰੱਖੋ ਭਾਈ ਆਪਣਾ ਆਪਣਾ ਸਮਾਨ, ਗੱਡੀ ਦੀ ਡਿੱਗੀ ਆ। ਹਾਂ ਵੀ, ਸਤਿ ਸ੍ਰੀ ਅਕਾਲ ਬੁਲਾਓ ਮਾਸੀ ਨੂੰ, ਬਾਹਰ ਨਿਕਲ, ਉੱਥੇ ਕੋਲ ਜਾ ਕੇ ਪੈਰੀ ਹੱਥ ਲਾ ਦੇ।
ਉਹ ਬਸ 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 ਬਸ, ਉਹ ਬਸ ਬਸ, ਆਇਆ ਨਹੀਂ ਆਇਆ ਨਹੀਂ।
ਉਹ ਲੈ, ਹਾਂ
ਸਤਿ ਸ੍ਰੀ ਅਕਾਲ, ਬੱਲੇ ਬੱਲੇ।
ਚਲੋ ਫਿਰ ਬੈਠੋ, ਹੋ ਜਾਓ ਆਪਣਾ।
ਕਹਿੰਦੇ ਕੱਦੇ ਪੁੱਛਦੇ ਆ, ਮਾਸੀ ਵੀ ਆਊਗੀ, ਨਾਨੀ ਵੀ ਆਊਗੀ।
ਮਾਂ ਨਾਨੀ ਜੇ ਹੁੰਦੀ ਫਿਰ ਤਾਂ ਗੱਡੀ ਦੇ ਉੱਪਰੇ ਬਹਿਣਾ ਪੈਣਾ ਤਾਂ।
ਆਹੋ।
ਚਲੋ ਬਈ, ਚਲੋ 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 ਬਾਈ, ਚੱਲਦੇ ਆ।
ਕੇ ਸਾਹਮਣੇ ਹੱਥ ਉੱਪਰ ਹੱਥ ਰੱਖਿਓ। ਕੁੜੀਆਂ ਕੁੜੀ ਬਣਾਈ ਪਿੱਛੇ। ਮੈਮ, ਇੱਕ ਮਿੰਟ ਦੇਖਿਓ ਥੋੜਾ ਸਾਈਡ ਤੇ। ਇੱਧਰ ਦੇਖਿਓ ਸਾਹਮਣੇ ਮੈਮ, ਇੱਧਰ ਦੇਖਿਓ।
ਠੀਕ ਹੈ ਜੀ।
ਲੋ ਭਾਈ, ਵਿਆਹ ਵਾਲਾ ਘਰ ਤੇ ਇੱਧਰ ਸਾਡੇ ਬੰਦੇ ਖੜੇ ਆ। ਹਾਂ ਬਈ, ਚੱਲ ਰਿਹਾ ਕੰਮ ਪੂਰਾ?
ਹਾਂਜੀ, ਬਟਨ ਲੱਗ ਚੁੱਕੇ ਆ ਜੀ, ਬਸ ਹੁਣ ਜਾਗੋ ਦੀ ਤਿਆਰੀ ਹੈ।
ਚਲੋ ਫਿਰ, ਲੋ ਭਾਈ, ਆ ਜਾਓ ਹੁਣ।
ਠੰਡ ਹੋਈ ਵੀ ਜੀ ਬਹੁਤ।
ਹਾਂ, ਤੁਹਾਨੂੰ ਤਾਂ ਠੰਡ ਲੱਗਦੀ ਨਹੀਂ ਹੈਗੀ, ਪਰ ਬੰਦਿਆਂ ਨੂੰ ਇਹ ਠੰਡ ਹੈ।
ਧੁੰਦ ਦੇ ਪਾਈਆਂ ਹੋਈਆਂ ਜੀ ਕੋਟੀਆਂ।
ਅਜਾ ਤਾਂ ਤੁਹਾਨੂੰ ਦੇਖਿਓ ਗਾਹਾਂ ਉੱਥੇ ਮਿਲਣੀਆਂ ਨੱਚਦੀਆਂ ਵੀ ਜਿਨ੍ਹਾਂ ਨੇ ਕੋਟੀ ਵੀ ਨਹੀਂ ਪਾਈ ਵੀ।
ਹਾਂ। ਲੋ ਭਾਈ, ਸਾਡੇ ਮੇਰੇ ਇਹ ਸਾਲਾ ਸਾਹਿਬ। ਹਾਂ ਬਾਈ।
ਐਨ ਵਧੀਆ, ਤੁਸੀਂ ਸੁਣਾਓ ਜੀ? ਹੋਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੰਡ ਤਾਂ ਹੈਗੀ ਆ ਯਾਰ ਮਟਰ।
ਠੰਡ ਬਹੁਤ ਜ਼ਿਆਦੇ ਆ ਬਾਈ, ਸਾਨੂੰ ਤਾਂ ਲੱਗਦੀ ਆ।
ਕੋਈ ਉਹ ਆਈ ਨਹੀਂ, ਪਾਈਆਂ ਹੋਈਆਂ ਜੀ ਸਭ ਨੇ।
ਹਾਂ,
ਸਭ ਨੇ ਪਾਈਆਂ ਹੋਈਆਂ ਜੀ ਕੋਟੀਆਂ ਠੰਡ ਤੇ। ਕਹਿੰਦੇ ਵਿਆਹ ਤਾਂ ਇੱਕ ਦਿਨ ਦਾ ਹੈ, ਵੀ ਜੇ ਸਿਹਤ ਢਿੱਲੀ ਹੋ ਗਈ ਫਿਰ ਔਖਾ ਹੋ ਜਾਊਗਾ।
ਹਾਂ, ਚਲੋ ਦੇਖਦੇ ਆ ਬਾਕੀ ਹੁਣ ਜਦ ਉੱਥੇ ਜਾ ਕੇ ਨੱਚਣਾ ਜਾਂ ਪਤਾ ਲੱਗਦਾ। ਕਈਆਂ ਨੇ ਜਾਂ ਵੀ ਅੱਧੀਆਂ ਬਾਹਾਂ ਪਾਈਆਂ ਹੋਈਆਂ।
ਹੈਂ?
ਕਈਆਂ ਨੂੰ ਗਰਮੀ ਵੀ ਆਉਣੀ ਜੀ ਫਿਰ ਨੱਚ ਕੇ, ਕਈਆਂ ਨੂੰ ਖੋਲ ਦੇਣਗੇ।
ਪੰਮੂ ਨੂੰ ਤਾਂ ਆਉਣੀ ਆਉਣੀ ਆ ਗਰਮੀ।
ਲੈ ਵੀ ਆਉਣੀ ਸਟਾਰਟ ਹੋ ਗਈ ਹੈ ਨਾ, ਗੱਲਾਂ ਤਾਂ ਲਾਲ ਹੋ ਗਈਆਂ।
ਲੈ ਭਾਈ, ਮਾਮਾ ਛੇੜਦਾ ਪੰਮੂ ਨੂੰ।
ਗੱਲਾਂ ਲਾਲ ਤਾਂ ਹੋ ਗਈਆਂ ਦੇਖੋ।
ਹਾਂ, ਟੌਰ ਤਾਂ ਜਸ਼ਨ ਦੀ ਵੀ ਬਹੁਤ ਹੈ। ਹੈਂ?
ਜਸ਼ਨ, ਅੱਜ ਪਾਉਣਾ ਭੰਗੜਾ ਫਿਰ?
ਹਾਂਜੀ।
ਹੈਂ?
ਠੀਕ ਹੈ।
ਪੂਰਾ ਲੈ ਲੋ ਭਾਈ, ਚਲੋ ਵਿਆਹ ਹੈ, ਵਿਆਹ 'ਚ ਤਾਂ ਬਾਈ ਚਾਹੀਦਾ ਨਾ।
ਵਿਆਹ ਦੇ ਵਿੱਚ ਚਾਹੀਦਾ।
ਜੇ ਵਿਆਹ 'ਚ ਨਾ ਬੰਦਾ ਨੱਚਿਆ
ਤਾਂ ਹੀ ਪਤਾ ਲੱਗੂ ਵਿਆਹ ਦੇ ਵਿੱਚ ਆਏ ਵੇ ਆ।
ਬਾਈ ਠੰਡ ਵੀ ਬਾਕੀ ਵਾਧੂ ਹੈ।
ਬਸ ਯਾਰ ਮੈਂ ਰਿਸ਼ਤੇਦਾਰਾਂ ਨੂੰ ਮਿਲਣ ਦਾ ਮੌਕਾ ਮਿਲਦਾ ਜੀ, ਨਹੀਂ ਤਾਂ ਸਭ ਆਪਣੇ ਆਪਣੇ ਘਰੇ ਆ।
ਅੱਛਾ, ਇੱਧਰ ਨੂੰ ਹੋ ਜਾਓ ਸਾਹਮਣੇ, ਲਾਈਟ ਪੈਂਦੀ।
ਸਾਰੀਆਂ ਭੈਣਾਂ ਭੂਣਾਂ ਮਿਲ ਲਈਆਂ।
ਹਾਂ।
ਅਸੀਂ ਮਿਲੇ ਸਾਰੇ ਹੀ, ਗੱਲਾਂ ਬਾਤਾਂ ਹੋ ਗਈਆਂ, ਸੋਹਣਾ ਪਤਾ ਹੀ ਨੀ ਲੱਗਿਆ ਕਿਵੇਂ ਦਿਨ ਗੁਜ਼ਰ ਗਿਆ ਅੱਜ ਦਾ।
ਚਲੋ ਠੀਕ ਹੈ, ਚਲੋ ਭਾਈ ਚਲੋ, ਕੁੜੀਆ ਜਾਣ ਨੂੰ ਤਿਆਰ ਆ, ਉਧਰ ਡੀਜੇ ਲੱਗਿਆ ਵਾ ਪਿੱਛੇ ਵਿੱਚ, ਠੀਕ ਨੀ ਮਾਸਟਰ ਜੀ? ਹੈਂ? ਹਾਂ, ਆ ਜਾ ਪੁੱਤਰ, ਉਰੇ ਨੂੰ ਆ ਜਾ। ਇਹਨੂੰ ਵੀ ਸਾਂਭ ਲਓ, ਆ ਜਾ ਉਰੇ ਨੂੰ। ਲੋ ਭਾਈ, ਟ੍ਰੈਫਿਕ ਵੀ ਚੱਲੀ ਜਾਂਦੀ ਵਿੱਚੇ ਵਿੱਚ। ਚਲੋ ਵੀ ਆ ਜਾਓ, ਆ ਜਾਓ, ਆ ਜਾਓ। ਉਹ ਦੇਖ ਕਿੱਥੇ ਕਿਆ ਕਰਦਾ।
ਉਹ ਤਾਂ ਉੱਧਰ ਨੂੰ ਹੀ ਜਾਊਗਾ, ਉਹ ਨਹੀਂ ਇੱਧਰ ਨੂੰ ਜਾਂਦਾ।
ਠੀਕ ਆ, ਉਹ ਦੇ, ਉਹ ਦੇ ਬਾਈ। ਬਾਈ ਵਿਆਹ ਦੇ ਵਿੱਚ ਨਿਆਣੇ ਹੀ ਮਸਤ ਹੁੰਦੇ ਆ।
ਹਾਂ।
ਲੋ ਭਾਈ, 11 ਵੱਜ ਚੁੱਕੇ ਆ।
ਮਾਸੀ।
ਪੰਮੋ ਦੀ ਮੁਰਾਦ ਪੂਰੀ ਹੋ ਗਈ।
ਇੱਧਰ ਨੂੰ ਆਈ।
ਉਹ ਉੱਥੇ ਟ੍ਰੇਨ ਆਉਣੀ ਹੁਣ।
ਇੱਧਰ ਨੂੰ ਆਊਗੀ।
ਹਾਂ ਵੀ ਪੰਮੂ, ਨੱਚਿਆ ਆ?
ਹਾਂਜੀ।
ਕਿੰਨਾ ਕੁ ਨੱਚ ਕੇ ਆਇਆ ਪੰਮੂ? ਹੈਂ?
ਸੋਹਣਾ ਨੱਚਿਆ ਜੀ ਬਹੁਤ।
ਬਹੁਤ। ਲੋ ਭਾਈ, ਸਾਡੀ ਗੱਡੀ 'ਚ ਫੁੱਲ ਬਟਾ ਫੁੱਲ ਰੌਣਕ ਹੈ। ਹਾਂ ਬਈ ਪੰਮੂ, ਨੱਚਿਆ ਬਹੁਤ। ਨਜ਼ਾਰਾ ਏ ਵੀ ਹੁਣ ਧੁੰਦ ਚ ਆਏ ਆ ਜਿਵੇਂ। ਹਾਂ ਪੰਮੂ, ਉਹ ਰੋਡ ਦਿਖਦਾ ਤਾਂ ਪੰਮੂ ਰਾਹ 'ਚ ਹੈਂ?
ਪਿੱਛੇ
ਨਾ।
ਅੱਧ ਤੱਕ ਤਾਂ ਬਹੁਤ ਔਖੇ ਆਏ ਜੀ।
ਹਾਂ।
ਆਪਣੇ ਵੱਲ ਆ ਕੇ ਇੱਧਰ ਘਟ ਗਈ।
ਔਰ ਇਹ ਸ਼ਹਿਰ ਆ ਗਿਆ, ਸ਼ਹਿਰ 'ਚ ਧੁੰਦ ਘੱਟੇ ਹੁੰਦੀ ਹੈ।
ਨਹਿਰ ਕਰਕੇ ਠੀਕ।
ਲੈ ਬਈ ਪੰਮੂ, ਟ੍ਰੇਨ ਆਉਣ ਲੱਗੀ ਓਏ।
ਆਵਾਜ਼ ਆ ਰਹੀ ਹੈ।
ਕੱਦਾ ਦੇਖਦਾ, ਕਹਿੰਦਾ ਕਿੱਧਰ ਤੇ ਆਊਗੀ।
ਹਾਂ, ਸ਼ਰਤ ਲੱਗੀ ਵੀ।
ਸੱਜੇ
ਪਾਸੇ ਤੇ ਆਊਗੀ।
ਲੱਗਦੀ ਤਾਂ ਭਾਈ ਰੋਪੜ ਕੰਨੀ ਤੇ ਆਉਂਦੀ ਆ, ਬਾਕੀ ਹੁਣ ਪਤਾ ਨਹੀਂ। ਇੱਧਰ ਤੇ ਲੱਗਦੀ ਆਉਂਦੀ ਸਾਨੂੰ, ਤੇ ਇੱਧਰ ਤੇ ਆਉਂਦੀ ਲੱਗਦੀ ਆ ਬਾਈ। ਆ ਗਈ। ਲੈ ਭਾਈ। ਹਾਂ ਬਈ ਪੰਮੂ, ਮਾਲ ਗੱਡੀ ਆ ਇਹ। ਕਿਆ ਹੈ? ਫੇਵਰਟ ਕਲਰ ਲੈ ਭਾਈ, ਗ੍ਰੀਨ। ਗ੍ਰੀਨ। ਹਾਂ, ਲੋ ਭਾਈ, ਇਹ ਬਲੂ ਹੈ ਭਾਈ ਪੰਮੂ, ਬਲੂ। ਅੱਛਾ, ਇੰਜਨ ਗ੍ਰੀਨ ਤਾਂ ਹੈ। ਓਕੇ, ਚਲੋ ਭਾਈ, ਠੀਕ ਆ ਭਾਈ, ਚੱਲਦੇ ਆਪਣੇ ਹੁਣ ਘਰ ਨੂੰ। ਲਓ ਭਾਈ, ਘਰ ਪਹੁੰਚ ਗਏ, ਬੈਠੇ ਆ ਭਾਈ ਸਾਰੇ। ਇਹਨੂੰ ਕਹਿੰਦੇ ਆ ਰੌਣਕ। ਹੈਂ, ਮਾਸੀਆਂ ਨਾਲ ਰੌਣਕ ਤਾਂ ਹੁੰਦੀ ਹੈ।
ਹਾਂਜੀ, ਭੈਣਾਂ ਭਾਈਆਂ ਨਾਲ ਹੀ ਆ ਜੀ ਰਿਸ਼ਤੇ ਵੀ ਭੈਣ ਨੂੰ ਲਿਆਂਦਾ ਵਾ ਨਾਲੇ ਮੈਂ ਚਲੋ ਇੱਧਰ ਤੇ ਆਪਾਂ ਨੂੰ ਲੱਗ ਗਈ ਆ, ਪੈਲਸ ਨੇੜੇ ਹੀ ਆ, ਵੀ ਇੱਧਰ ਤੇ ਚੱਲਾਂਗੇ ਤਿਆਰ ਹੋ ਕੇ।
ਜਸ਼ਨ ਵੀ ਨਾ ਅੱਜ ਪੈਣਾ ਨਹੀਂ ਚਾਚੇ ਕੰਨੀ।
ਅੱਜ ਤਾਂ ਮਾਸੀ ਕੋਲੇ ਪਊ। ਅੱਜ ਮਾਸੀ।
ਮਾਸੀ ਦੀ ਸੇਵਾ ਸੂਵਾ ਵੀ ਕਰਦੇ ਕੋਈ।
ਕਰਤੀ, ਕਰਤੀ।
ਹੈਂ?
ਕਰਤੀ ਸੇਵਾ ਤਾਂ ਭੈਣ ਨੇ।
ਠੰਡ ਦਾ ਮੌਸਮ ਆ ਜੀ, ਫਿਰ ਸਰਦੀ ਹੋ ਗਈ ਤੇ ਆਉਂਦਿਆਂ ਨੂੰ ਠੰਡ ਲੱਗੀ। ਪਰ ਗੱਡੀ 'ਚ ਤਾਂ ਇੰਨਾ ਪਤਾ ਨਹੀਂ ਲੱਗਿਆ, ਧੁੰਦ ਨਹੀਂ ਜ਼ਿਆਦਾ।
ਗੱਡੀ 'ਚ ਨਹੀਂ ਪਤਾ ਲੱਗਿਆ ਨਿੱਕ ਜੀ।
ਜਾਣੀ ਉਹ ਠੰਡ ਤਾਂ।
ਇੱਕ ਸਾਡਾ ਕਾਕਾ ਗੱਭੇ ਸੁੱਤਾ ਪਿਆ ਉੱਥੇ।
ਹਾਂਜੀ, ਉਹ ਸੌਂ ਗਿਆ।
ਹੈਂ, ਚਲੋ ਕੋਈ ਨਹੀਂ। ਲੋ ਭਾਈ, ਇਹ ਵੀ ਬਾਈ ਪੁਰਾਣੀਆਂ ਰੌਣਕਾਂ। ਇੱਕਣਾ ਸਾਡੀ ਵੀ ਮਾਸੀ ਨਹੀਂ ਆਏ ਕਰਦੇ ਤੇ।
ਹਾਂਜੀ।
ਇੱਕਣਾ ਬੈਠੇ ਰਹਿੰਦੇ ਤੇ।
ਕੋਈ ਕੋਈ ਰਹਿੰਦਾ ਹੀ ਨਹੀਂ ਤੇ ਸਭ ਨੂੰ ਕੰਮਾਂ ਕਾਰਾਂ ਕਰਕੇ ਵੀ ਘੱਟੇ ਰਾਤ ਨੂੰ।
ਲੱਗਦਾ ਵੀ 11 ਵਜੇ ਵੇ ਆ, ਉਧਰ ਫੋਨ ਦੇਖਦੇ ਦੋ ਬੰਦੇ।
ਦੇਖ ਲਾ ਫਿਰ।
ਹੈਂ?
ਹਾਂਜੀ ਹਾਂ, ਆਹ ਤਾਂ ਦੇਖਦਾ ਤਾਂ ਜੀ ਕੱਦਾ ਖੜਾ।
ਉਹ ਲੈ, ਦੁੱਧ ਕਿੱਕਣਾ ਪੀਂਦੀ ਬੈਠੀ ਆ। ਹੈਂ? ਚਲੋ ਬਾਈ, ਕੋਈ ਨਹੀਂ, ਨਿਆਣੇ ਆ ਆਪਣੇ
ਬਿਨਾਂ ਕੋਟੀਆਂ ਟੋਪੀਆਂ ਤੇ ਦੇਖ ਲਿਆ, ਘਰ ਆ ਕੇ ਜੀ ਕੋਟੀਆਂ ਟੋਪੀਆਂ ਪਾ ਲਈਆਂ।
ਅੱਛਾ।
ਹਾਂਜੀ।
ਨਹੀਂ ਚਲੋ, ਅੰਦਰ ਤਾਂ ਨਹੀਂ ਠੰਡ ਹੈਗੀ ਆਪਣੇ ਉਰੇ।
ਇੱਕ ਗੱਲ ਦੇਖ ਲੈ, ਪਰ ਉੱਥੇ ਜੇ ਨੱਚਦੀਆਂ ਤੀਆਂ, ਕਿਸੇ ਨੇ ਕੋਟੀ ਨਹੀਂ ਤੀ ਪਾਈ ਵੀ।
ਦੇਖ ਲੈ ਭਾਈ, ਬੀਬੀਆਂ ਨੂੰ ਠੰਡ ਲੱਗਦੀ ਹੋਣੀ।
ਭਾਈ ਸਾਨੂੰ ਤਾਂ ਲੱਗਦੀ ਹੈ, ਮੈਂ ਤਾਂ ਸ਼ਾਲ ਨਹੀਂ ਛੱਡੀ ਸਾਰੇ ਵਿਆਹ ਵਿੱਚ, ਮੈਂ ਤਾਂ ਸ਼ਾਲ ਨਹੀਂ ਛੱਡੀ।
ਚਲ ਕੋਈ ਨਹੀਂ, ਠੀਕ ਹੈ ਬਾਈ, ਖੁਸ਼ ਰਹਿਣ ਦਾ ਹੈ।
ਮੈਂ ਵੀ ਪਾ ਕੇ ਰੱਖੀ ਸੀ, ਘਰ ਆ ਕੇ ਬੇਸ਼ੱਕ।
ਆਹੋ, ਠੀਕ ਹੈ, ਠੀਕ ਹੈ, ਠੀਕ ਹੈ, ਆਪਣੇ ਆਪ ਨੂੰ ਸਾਰੇ ਠੀਕ ਕਹਿੰਦੇ ਹੁੰਦੇ ਆ।
ਬਾਕੀ ਵੀ ਸਰੀਰ ਦਾ ਕੋਈ ਪਤਾ ਨਹੀਂ, ਮੇਰੇ ਇਕੱਲੇ ਕਰਕੇ ਔਖਾ ਹੋ ਜਾਂਦਾ।
ਮੈਂ ਤਾਂ ਆਪਣਾ ਗੋਲੂ ਜਿਹਾ ਹੀ ਦਿਖੀ ਗਿਆ, ਜਦ ਤੇ ਕੋਟੀ ਪਾ ਲੇਗਾ ਠੀਕ ਰਿਹਾ, ਫਿਰ ਕਾਇਮ ਹੋ ਗਿਆ।
ਹਾਂ, ਫੇਰ ਠੀਕ ਰਿਹਾ।
ਹਾਂ, ਹਾਂ ਬਈ।
ਕਹਿੰਦਾ ਤਾਂ, ਕਹਿੰਦਾ ਮੰਮੀ ਠੰਡ ਲੱਗਦੀ ਹੈ, ਮੈਨੂੰ ਸ਼ਾਲ ਦੇ ਦੇ।
ਅੱਛਾ।
ਫਿਰ ਮੈਂ ਉੱਪਰ ਨੂੰ ਹੋਰ ਕੋਟੀ।
ਲੋ ਭਾਈ, ਦੱਸੋ ਕੌਣ ਕੌਣ ਮਿਸ ਕਰਦਾ ਇੱਕਣਾ ਮਾਸੀਆਂ ਨੂੰ, ਉਰੇ ਬੈਠੇ ਸਾਰੇ ਪਰਿਵਾਰ ਚ ਆਏ ਗੱਲਾਂ ਮਾਰ।
ਕਦੇ ਕਦੇ ਮੌਕਾ ਹੁੰਦਾ ਹੈ ਜੀ ਵੀ ਇਕੱਠੇ ਹੋ ਕੇ ਬਹਿ ਜਾਂਦੇ, ਨਹੀਂ ਤਾਂ ਸਾਰੇ ਆਪਣੇ ਆਪਣੇ ਘਰ ਨੂੰ ਚਲੇ ਜਾਂਦੇ ਆ ਪ੍ਰੋਗਰਾਮ ਦੇਖ ਕੇ ਸ਼ਾਮ ਨੂੰ।
ਹਾਂ, ਇਹ ਤਾਂ ਗੱਲ ਹੈ।
ਲਓ ਭਾਈ, ਸਿਆਲ ਦੇ ਦਿਨ ਹੋਵੇ, ਗਰਮੀ ਨਾਲ ਤਾਂ ਸਿਆਲ ਠੀਕ ਹੈ, ਕੋਈ ਲਾਈਟ ਭੱਜ ਜਵੇ ਹੁਣ ਆਪਾਂ ਨੂੰ ਕੋਈ ਫਿਕਰ ਨਹੀਂ, ਇਨਵਰਟਰ ਚੱਲਦਾ, ਬੱਲਬ ਹੈ ਨਹੀਂ, ਪੱਖਾ ਏਸੀ ਦੇਖਣਾ ਪੈਂਦਾ।
ਇਹ ਤਾਂ ਹੈ। ਆਪਣੇ ਤਾਂ ਉਰੇ ਅੰਦਰ ਜਮਾਂ ਹੀ ਪਤਾ ਨਹੀਂ ਲੱਗਦਾ ਵੀ ਠੰਡ ਹੈਗੀ ਹੈ ਬਾਹਰ।
ਹਾਂ।
ਲੱਗੇ ਪਏ ਕਮਰੇ।
ਸਹੀ ਬਾਤ ਆ। ਲਓ ਭਾਈ, ਕੁੰਡਾ ਢੋਕ ਲਿਆ ਸੀ। ਚਲੋ।
ਨਾ ਵੀ ਬੰਦ ਆ ਆਪਣੇ ਬਰਾਂਡਾ ਵੀ ਸ਼ੀਸ਼ਿਆਂ ਕਰਕੇ, ਪਰਦੇ ਪੁਰਦੇ ਲੱਗੇ ਹੋਏ ਆ ਦਰਵਾਜ਼ੇ।
ਪਾਪਾ ਹੀ ਆਏ ਹੁੰਦੇ ਗਰਮੀਆਂ 'ਚ।
ਤਾਂ ਹੀ ਹਰਜੀਤ ਕਹੀ ਜਾਂਦੀ, ਕਹਿੰਦੀ ਨਾ ਤਾਂ ਮੈਂ ਸ਼ਾਲ ਲੈਂਦੀ ਘਰਾਂ, ਨਾ ਮੈਂ ਕੋਟੀ ਪਾਉਣੀ। ਮੈਂ ਕਿਹਾ
ਬੰਦ ਹੈ ਨਾ ਉਰੇ ਮਕਾਨ।
ਮੈਂ ਕਿਹਾ ਹੱਦ ਆ ਵੀ ਇਹ ਜਿਹਾ ਕਿਆ ਖਾਂਦੀ ਆ ਤੂੰ ਵੀ ਜਿਹੜੀ ਤੈਨੂੰ ਠੰਡ ਨਹੀਂ ਲੱਗਦੀ। ਅੱਜ ਪਤਾ ਲੱਗਿਆ ਵੀ ਵਾਕਈ ਉਰੇ ਠੰਡ ਨਹੀਂ ਹੈਗੀ, ਸਾਡੇ ਹੈਗੀ ਹੋਈ ਆ।
ਠੰਡ ਬਾਹਰ ਵਿਹੜੇ 'ਚ ਜਾ ਕੇ ਪਤਾ ਲੱਗਣਾ ਵੀ ਧੁੰਦ ਕਿਹੜੇ ਹਿਸਾਬ ਨਾਲ ਆ, ਅੰਦਰ ਨਾ ਕਹੋ, ਠੀਕ ਨੀ? ਚਲੋ ਭਾਈ, ਹਾਂ ਵੀ ਠੀਕ ਆ।
ਹਾਂਜੀ।
ਹੁਣ ਤੈਂ ਕਦ ਪੀਣਾ ਦੁੱਧ ਕਿ ਸਾਨੂੰ ਪਿਲਾ ਕੇ ਆਪਣਾ ਆਪ ਤਾਂ ਖਾਲੀ ਰਹਿਣਾ ਹਾਲੇ?
ਨਾ, ਮੈਂ ਠੰਡਾ ਹੋਇਆ ਤੇ ਲਾਉਂਗੀ ਥੋੜਾ ਜਿਹਾ।
ਚਲੋ।
ਪੀਊਂਗੀ ਮੈਂ ਵੀ।
ਚਲੋ ਠੀਕ ਆ ਭਾਈ, ਬੈਠਾ ਪਰਿਵਾਰ ਖੁਸ਼ ਰਹੋ ਸਾਰੇ।